ਤੇ ਹੁਣ ਗੱਲ ਕਰਦੇ ਹਾਂ ਮੁਕੇਰੀਆਂ, ਟਾਂਡਾ, ਤਲਵਾੜਾ, ਹਾਜੀਪੁਰ ਦੇ ਵਿੱਚ ਨਵੇਂ ਬਣੇ ਬਲਾਕ ਸੰਮਤੀ ਮੈਂਬਰਾਂ ਬਾਰੇ। ਇਸ ਦੇ ਵਿੱਚ ਤੁਹਾਨੂੰ ਸੀਰੀਜ਼ ਵਾਈਜ਼ ਅਸੀਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਮੁਕੇਰੀਆਂ, ਫਿਰ ਦਸੂਹਾ, ਫਿਰ ਟਾਂਡਾ ਦੇ ਵਿੱਚ ਜਿਹੜੇ ਨਵੇਂ ਬਲਾਕ ਸੰਮਤੀ ਮੈਂਬਰ ਬਣੇ ਨੇ, ਕਿੰਨੀਆਂ ਵੋਟਾਂ ਤੋਂ ਬਣੇ ਨੇ, ਕਿਹੜੇ ਕੈਂਡੀਡੇਟ ਨੂੰ ਕਿੰਨੀ ਵੋਟ ਪਈ ਹੈ ਤੇ ਕਿੰਨੀਆਂ ਵੋਟਾਂ ਦੀ ਲੀਡ ਦੇ ਨਾਲ ਉਹਨਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ, ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਦੇ ਹਾਂ ਮੁਕੇਰੀਆਂ ਦੇ ਵਿੱਚ ਨਵੇਂ ਬਣੇ ਬਲਾਕ ਸੰਮਤੀ ਮੈਂਬਰਾਂ ਦੇ ਬਾਰੇ। ਸਭ ਤੋਂ ਪਹਿਲਾਂ ਅਸੀਂ ਬਲਾਕ ਸੰਮਤੀ ਮੁਕੇਰੀਆਂ ਦੇ ਵਿੱਚ ਜੋ ਨਵੇਂ ਮੈਂਬਰ ਬਣੇ ਨੇ, ਉਹ ਬਣੇ ਨੇ ਕੋਟਲੀ ਖਾਸ ਤੋਂ, ਜਿੱਥੇ ਕੋਟਲੀ ਖਾਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ 1042 ਵੋਟਾਂ ਪਈਆਂ ਨੇ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਸੀਟ ਤੋਂ 6093 ਵੋਟਾਂ ਪਈਆਂ ਨੇ ਤੇ ਇਸ ਸੀਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਸੁਰਿੰਦਰ ਕੌਰ ਨੇ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਹਰਸੇ ਮਾਨਸਰ ਦੀ। ਹਰਸੇ ਮਾਨਸਰ ਵਿੱਚ ਆਮ ਆਦਮੀ ਪਾਰਟੀ ਨੂੰ 6099 ਵੋਟਾਂ ਮਿਲੀਆਂ ਨੇ ਤੇ ਕਾਂਗਰਸ ਨੂੰ ਇਸ ਸੀਟ ਤੋਂ 8063 ਵੋਟਾਂ ਮਿਲੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਇਸ ਸੀਟ ਤੋਂ 135 ਵੋਟਾਂ ਮਿਲੀਆਂ ਨੇ ਤੇ ਬੀਜੇਪੀ ਨੂੰ ਇਸ ਸੀਟ ਤੋਂ 311 ਵੋਟਾਂ ਮਿਲੀਆਂ ਨੇ ਤੇ ਇਸ ਸੀਟ ਦੇ ਉੱਤੇ ਕਾਂਗਰਸ ਦੇ ਤਾਰਾ ਸਿੰਘ ਨੇ ਜਿੱਤ ਪ੍ਰਾਪਤ ਕੀਤੀ ਹੈ 174 ਵੋਟਾਂ ਦੇ ਨਾਲ। ਇਸ ਤੋਂ ਬਾਅਦ ਗੱਲ ਕਰਦੇ ਹਾਂ ਮਹਿਤਾਬਪੁਰ ਦੀ। ਮਹਿਤਾਬਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ 409 ਵੋਟਾਂ ਮਿਲੀਆਂ ਨੇ, ਕਾਂਗਰਸ ਦੇ ਉਮੀਦਵਾਰ ਨੂੰ 619 ਵੋਟਾਂ ਮਿਲੀਆਂ ਨੇ ਤੇ ਬੀਜੇਪੀ ਦੇ ਉਮੀਦਵਾਰ ਨੂੰ 582 ਵੋਟਾਂ ਮਿਲੀਆਂ ਨੇ ਤੇ ਇਸ ਦੇ ਵਿੱਚ ਆਜ਼ਾਦ ਉਮੀਦਵਾਰ ਨੇ 669 ਵੋਟਾਂ ਦੇ ਨਾਲ ਜਿਹੜੀ ਆ ਵਿਕਰਮ ਸਿੰਘ ਸੀ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। 50 ਵੋਟਾਂ ਦੇ ਉੱਤੇ ਇਸ ਸੀਟ ਦੇ ਉੱਤੇ ਵਿਕਰਮ ਸਿੰਘ ਦੀ ਜਿੱਤ ਪ੍ਰਾਪਤ ਹੋਈ ਹੈ। ਜੰਡਵਾਲ ਦੀ ਗੱਲ ਕੀਤੀ ਜਾਵੇ ਤਾਂ ਜੰਡਵਾਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ 954 ਵੋਟਾਂ ਮਿਲੀਆਂ ਨੇ, ਕਾਂਗਰਸ ਦੇ ਉਮੀਦਵਾਰ ਨੂੰ 850 ਵੋਟਾਂ ਮਿਲੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ 322 ਵੋਟਾਂ ਮਿਲੀਆਂ ਨੇ। ਇਸ ਸੀਟ ਦੇ ਉੱਤੋਂ ਜੇਕਰ ਗੱਲ ਕੀਤੀ ਜਾਵੇ ਤਾਂ ਕੇਸਰ ਸਿੰਘ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਜਿਨ੍ਹਾਂ ਨੇ 104 ਵੋਟਾਂ ਤੇ ਜਿੱਤ ਪ੍ਰਾਪਤ ਕੀਤੀ ਹੈ। ਉਸ ਤੋਂ ਬਾਅਦ ਗੱਲ ਕਰੀਏ ਫਿਰੋਜ਼ਪੁਰ ਦੀ ਤਾਂ ਫਿਰੋਜ਼ਪੁਰ ਦੇ ਵਿੱਚ ਮੁਕੇਰੀਆਂ ਦਾ ਜੋ ਜ਼ੋਨ ਬਣਿਆ ਸੀ ਬਲਾਕ ਸੰਮਤੀ ਦਾ ਫਿਰੋਜ਼ਪੁਰ, ਤੇ ਉਸ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਨੂੰ ਜੇਕਰ ਗੱਲ ਕਰੀਏ ਤਾਂ ਉਸ ਨੂੰ 1220 ਵੋਟਾਂ ਮਿਲੀਆਂ ਨੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ 407 ਵੋਟਾਂ ਮਿਲੀਆਂ ਨੇ। ਉੱਥੇ ਹੀ ਸੀਟ ਤੇ ਬੀਜੇਪੀ ਨੂੰ 840 ਵੋਟਾਂ ਮਿਲੀਆਂ ਨੇ ਤਾਂ ਇਸ ਸੀਟ ਦੇ ਉੱਤੇ ਕਾਂਗਰਸ ਦੇ ਸਤਵੀਰ ਸਿੰਘ ਨੇ ਜਿੱਤ ਪ੍ਰਾਪਤ ਕੀਤੀ ਹੈ। ਉਸ ਤੋਂ ਬਾਅਦ ਗੱਲ ਕਰੀਏ ਨਵਾਂ ਪੰਘਾਲਾ ਦੀ ਤਾਂ ਨਵਾਂ ਪੰਘਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ 358 ਤੇ ਕਾਂਗਰਸ ਦੇ ਉਮੀਦਵਾਰ ਨੂੰ 417 ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ 199 ਤੇ ਬੀਜੇਪੀ ਦੇ ਉਮੀਦਵਾਰ ਨੂੰ 456 ਵੋਟਾਂ ਮਿਲੀਆਂ ਨੇ ਤਾਂ ਇਸ ਸੀਟ ਦੇ ਉੱਤੇ ਬੀਜੇਪੀ ਦੀ ਉਮੀਦਵਾਰ ਰੀਟਾ ਰਾਣੀ ਨੇ ਜਿਹੜੀ ਆ 49 ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਢੇਲਾ ਖੇੜਾ ਦੀ। ਢੇਲਾ ਖੇੜਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸੀਟ ਦੇ ਉੱਤੇ 571 ਜਿਹੜੀਆਂ ਵੋਟਾਂ ਉਹ ਆਮ ਆਦਮੀ ਪਾਰਟੀ ਨੂੰ ਪਈਆਂ ਨੇ, ਕਾਂਗਰਸ ਨੂੰ ਇਸ ਸੀਟ ਤੋਂ 797 ਵੋਟਾਂ ਪਈਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ 174 ਵੋਟਾਂ ਮਿਲੀਆਂ ਨੇ। ਇਸ ਸੀਟ ਤੋਂ ਬੀਜੇਪੀ ਦੇ ਉਮੀਦਵਾਰ ਨੂੰ 944 ਵੋਟਾਂ ਮਿਲੀਆਂ ਨੇ ਤਾਂ ਇਸ ਸੀਟ ਵੀ ਬੀਜੇਪੀ ਦੀ ਮੀਨਾਕਸ਼ੀ ਦੇਵੀ ਨੇ ਜਿਹੜੀ ਹੈ ਜਿੱਤ ਪ੍ਰਾਪਤ ਕੀਤੀ ਹੈ ਤੇ ਉਹਨਾਂ ਨੂੰ 147 ਵੋਟਾਂ ਦੇ ਨਾਲ ਇਸ ਸੀਟ ਤੇ ਜਿੱਤ ਪ੍ਰਾਪਤ ਹੋਈ ਹੈ।
ਉੱਥੇ ਹੀ ਗੱਲ ਕਰਦੇ ਹਾਂ ਬੁੱਧੂਪੁਰ ਦੀ, ਤਾਂ ਬੁੱਧੂਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ 951 ਵੋਟਾਂ ਪ੍ਰਾਪਤ ਹੋਈਆਂ ਨੇ, ਕਾਂਗਰਸ ਦੇ ਉਮੀਦਵਾਰ ਨੂੰ 355 ਵੋਟਾਂ ਪ੍ਰਾਪਤ ਹੋਈਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ 170 ਵੋਟਾਂ ਪ੍ਰਾਪਤ ਹੋਈਆਂ ਨੇ। ਉੱਥੇ ਹੀ ਇਸ ਸੀਟ ਤੇ ਬੀਜੇਪੀ ਦੇ ਕੈਂਡੀਡੇਟ ਨੂੰ 798 ਵੋਟਾਂ ਪ੍ਰਾਪਤ ਹੋਈਆਂ ਨੇ ਤੇ ਇਹ ਸੀਟ ਵੀ ਆਮ ਆਦਮੀ ਪਾਰਟੀ ਦੀ ਪਿੰਕੀ ਦੇਵੀ ਨੇ 153 ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਨੌਸ਼ਹਿਰਾ ਪੱਤਨ ਦੀ। ਨੌਸ਼ਹਿਰਾ ਪੱਤਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ 1071 ਵੋਟਾਂ ਮਿਲੀਆਂ ਨੇ, ਕਾਂਗਰਸ ਨੂੰ ਇਸ ਸੀਟ ਤੋਂ 992 ਵੋਟਾਂ ਮਿਲੀਆਂ ਨੇ ਤੇ ਬੀਜੇਪੀ ਨੂੰ ਇਸ ਸੀਟ ਤੋਂ 725 ਵੋਟਾਂ ਮਿਲੀਆਂ ਨੇ। ਇਹ ਸੀਟ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਪ੍ਰਭਦੀਪ ਕੌਰ ਨੇ ਜਿੱਤ ਪ੍ਰਾਪਤ ਕੀਤੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਖਿੱਚੀਆਂ ਦੀ। ਖਿੱਚੀਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ 746 ਵੋਟਾਂ ਮਿਲੀਆਂ ਨੇ, ਕਾਂਗਰਸ ਦੇ ਉਮੀਦਵਾਰ ਨੂੰ 720 ਵੋਟਾਂ ਮਿਲੀਆਂ ਨੇ ਤੇ ਬੀਜੇਪੀ ਦੇ ਉਮੀਦਵਾਰ ਨੂੰ 1089 ਵੋਟਾਂ ਮਿਲੀਆਂ ਨੇ, ਜਿਸ ਤੋਂ ਬਾਅਦ ਬੀਜੇਪੀ ਦੇ ਰਮੇਸ਼ ਚੰਦਰ ਇਹ ਸੀਟ ਤੋਂ 343 ਵੋਟਾਂ ਦੇ ਨਾਲ ਜੇਤੂ ਕਰਾਰ ਦਿੱਤੇ ਗਏ ਨੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਮਹਿੰਦੀਪੁਰ ਦੀ। ਮਹਿੰਦੀਪੁਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ 993 ਵੋਟਾਂ ਮਿਲੀਆਂ ਨੇ, ਕਾਂਗਰਸ ਦੇ ਉਮੀਦਵਾਰ ਨੂੰ 874 ਵੋਟਾਂ ਮਿਲੀਆਂ ਨੇ ਤੇ ਇਹ ਸੀਟ ਆਮ ਆਦਮੀ ਪਾਰਟੀ ਦੇ ਕੁਲਦੀਪ ਕੌਰ ਦੇ ਉਮੀਦਵਾਰ ਸੀ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ 119 ਵੋਟਾਂ ਦੇ ਫਰਕ ਦੇ ਨਾਲ। ਇਸ ਤੋਂ ਬਾਅਦ ਗੱਲ ਕਰਦੇ ਹਾਂ ਬਗੜੋਈ ਦੀ। ਬਗੜੋਈ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ, ਉਹਨਾਂ ਨੂੰ 1036 ਵੋਟਾਂ ਮਿਲੀਆਂ ਨੇ, ਕਾਂਗਰਸ ਦੇ ਉਮੀਦਵਾਰ ਨੂੰ 444 ਵੋਟਾਂ ਮਿਲੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ 223 ਵੋਟਾਂ ਮਿਲੀਆਂ ਨੇ। ਤੇ ਇਸ ਤੋਂ ਬਾਅਦ ਜੇਕਰ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ 876 ਵੋਟਾਂ ਬੀਜੇਪੀ ਨੂੰ ਮਿਲੀਆਂ ਨੇ ਤੇ ਇਸ ਸੀਟ ਦੇ ਉੱਤੇ ਵੀ ਆਮ ਆਦਮੀ ਪਾਰਟੀ ਦੇ ਰਵਿੰਦਰ ਸਿੰਘ 162 ਸੀਟਾਂ ਦੇ ਵੋਟਾਂ ਦੇ ਫਰਕ ਨਾਲ ਜਿਹੜੇ ਆ ਜਿੱਤ ਪ੍ਰਾਪਤ ਕਰ ਚੁੱਕੇ ਹਨ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸੰਗੋ ਕਤਰਾਲਾ ਦੀ, ਤਾਂ ਇਸ ਦੇ ਉੱਤੇ ਆਮ ਆਦਮੀ ਪਾਰਟੀ ਨੂੰ 1508 ਵੋਟ ਮਿਲੀ ਹੈ, ਕਾਂਗਰਸ ਨੂੰ ਇਸ ਸੀਟ ਤੋਂ 1202 ਵੋਟ ਮਿਲੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ 114 ਵੋਟਾਂ ਹੀ ਇਸ ਸੀਟ ਤੋਂ ਮਿਲੀਆਂ ਹਨ ਤੇ ਇਹ ਸੀਟ ਵੀ ਆਮ ਆਦਮੀ ਪਾਰਟੀ ਦੇ ਵਰਿੰਦਰ ਰਾਣਾ ਨੇ 306 ਵੋਟਾਂ ਦੇ ਫਰਕ ਨਾਲ ਜਿੱਤ ਪ੍ਰਾਪਤ ਕੀਤੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਧਨੋਆ ਦੀ, ਤੇ ਧਨੋਆ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ 1169 ਵੋਟਾਂ ਮਿਲੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਇਸ ਸੀਟ ਤੋਂ ਸਿਰਫ 246 ਵੋਟਾਂ 86 ਵੋਟਾਂ ਮਿਲੀਆਂ ਨੇ। ਤੇ ਇਸ ਤੋਂ ਬਾਅਦ ਬੀਜੇਪੀ ਦੇ ਕੈਂਡੀਡੇਟ ਦੀ ਗੱਲ ਕਰੀਏ ਤਾਂ ਬੀਜੇਪੀ ਦੇ ਕੈਂਡੀਡੇਟ ਨੂੰ ਇਸ ਸੀਟ ਤੋਂ 1020 ਵੋਟਾਂ ਦੀ ਪ੍ਰਾਪਤੀ ਹੋਈ ਹੈ ਤੇ ਇਹ ਸੀਟ ਵੀ ਸਰਬਜੀਤ ਕੌਰ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ 149 ਵੋਟਾਂ ਦੇ ਨਾਲ। ਇਸ ਤੋਂ ਬਾਅਦ ਗੱਲ ਕਰਦੇ ਹਾਂ ਉਮਰਪੁਰ ਦੀ। ਉਮਰਪੁਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ 1284, ਸੌਰੀ ਮਾਫੀ ਚਾਹੁੰਦਾ, 1254 ਵੋਟਾਂ ਪਈਆਂ ਨੇ, ਕਾਂਗਰਸ ਦੇ ਉਮੀਦਵਾਰ ਨੂੰ 353 ਵੋਟਾਂ ਪਈਆਂ ਨੇ ਤੇ ਬੀਜੇਪੀ ਦੇ ਉਮੀਦਵਾਰ ਨੂੰ 1016 ਵੋਟ ਪਈ ਹੈ ਤੇ ਇਸ ਸੀਟ ਵੀ ਆਮ ਆਦਮੀ ਪਾਰਟੀ ਦੇ ਜਸਵੀਰ ਸਿੰਘ ਨੇ 238 ਵੋਟਾਂ ਦੇ ਨਾਲ ਜਿਹੜੀ ਹੈ ਇਹ ਸੀਟ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਐਮਾ ਮਾਂਗੜ ਦੀ, ਤਾਂ ਐਮਾ ਮਾਂਗੜ ਦੇ ਵਿੱਚ ਆਮ ਆਦਮੀ ਪਾਰਟੀ ਨੂੰ 833 ਵੋਟਾਂ ਪਈਆਂ ਨੇ, ਕਾਂਗਰਸ ਨੂੰ ਇਸ ਸੀਟ ਤੋਂ 284 ਵੋਟਾਂ ਪਈਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ 393 ਵੋਟਾਂ ਮਿਲੀਆਂ ਨੇ ਤੇ ਇਸ ਤੋਂ ਬਾਅਦ ਬੀਜੇਪੀ ਦੇ ਉਮੀਦਵਾਰ ਨੂੰ 392 ਵੋਟਾਂ ਮਿਲੀਆਂ ਨੇ। ਇੱਥੇ ਹੀ ਇੱਕ ਆਜ਼ਾਦ ਉਮੀਦਵਾਰ ਨੂੰ 212 ਵੋਟਾਂ ਮਿਲੀਆਂ ਨੇ। ਤਾਂ ਇਸ ਸੀਟ ਦੇ ਉੱਤੇ ਹਰਪ੍ਰੀਤ ਸਿੰਘ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ 440 ਵੋਟਾਂ ਦੀ ਵੱਡੀ ਲੀਡ ਦੇ ਨਾਲ। ਇਸ ਤੋਂ ਬਾਅਦ ਗੱਲ ਕਰਦੇ ਹਾਂ ਪੰਡੋਰੀ ਦੀ, ਤਾਂ ਪੰਡੋਰੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ 829 ਵੋਟ ਮਿਲੀ ਹੈ, ਕਾਂਗਰਸ ਨੂੰ 358 ਵੋਟਾਂ ਮਿਲੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੂੰ 218 ਵੋਟਾਂ ਮਿਲੀਆਂ ਨੇ। ਤੇ ਇਹ ਸੀਟ ਵੀ ਆਮ ਆਦਮੀ ਪਾਰਟੀ ਦੀ ਨੀਲਮ ਸ਼ਰਮਾ ਨੇ ਇਹ 471 ਵੋਟਾਂ ਦੇ ਫਰਕ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦਸੂਹਾ ਦੇ ਜਿਹੜੇ ਨਵੇਂ ਬਲਾਕ ਸੰਮਤੀ ਮੈਂਬਰ ਬਣੇ ਨੇ, ਉਹਨਾਂ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ।